ਜਿਨ੍ਹਾਂ ਨਾਲ ਮੁਹੱਬਤਾਂ ਪਾਵਦਾ ਹੈ ਨਹੀਂ ਟਾਈਮ ਤੇ ਮਦਦਗਾਰ, ਲੈ ਕੇ ਮਤਲਬ ਨੂੰ ਭੁੱਲ ਜਾਣਗੇ, ਤੂੰ ਨਾ ਕਰੀਂ ਇਤਬਾਰ। ਮੈਂ ਤੇ ਮੇਰੀ ਵਾਈਫ ਸੀਗੇ, ਮੈਂ ਕਿਹਾ ਵੀ ਆਪਣਾ ਗੀਤ ਆਉਣਾ, ਆਪਾਂ ਗੀਤ ਚੱਲ ਕੇ ਦੇਖਣਾ। ਅਸੀਂ ਮੋਟਰਸਾਈਕਲ ਬੜਾ ਦਵਲਿਆ, ਪਰ ਆਉਂਦਿਆਂ ਨੂੰ ਸਾਡਾ ਗੀਤ ਨਿਕਲ ਚੁੱਕਿਆ ਸੀ। ਉਦੋਂ 5:30 ਵਜੇ ਚੱਲਦਾ ਸੀ ਪ੍ਰੋਗਰਾਮ। ਜਦੋਂ ਅਸੀਂ ਆਏ, ਮੇਰੇ ਬੱਚੇ ਮੈਨੂੰ ਕਹਿਣ ਲੱਗੇ, "ਡੈਡੀ, ਤੇਰਾ ਗੀਤ ਆਇਆ ਸੀ, ਗੀਤ ਮੈਨੂੰ ਤੇਰਾ ਬੜਾ ਸੋਹਣਾ ਸੀ। ਚੁੱਲ੍ਹੇ ਵਿੱਚ ਧੂਖਣ ਧੂੰਆਂ ਵੇ, ਕੀ ਮੈਂ ਜਣਦਿਆਂ ਨੂੰ ਰੋਵਾਂ ਵੇ, ਇੰਜ ਮੇਰਾ ਦਿਲ ਨਹੀਂ ਸਹਿੰਦਾ, ਮੈਨੂੰ ਗੈਸ ਸਿਲੰਡਰ ਲੈ ਦੇਵੇ, ਲੱਕੜਾਂ ਦਾ ਕਜੀਆ ਰਹਿੰਦਾ।"
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਾਂ ਅੱਜ ਅਸੀਂ ਤੁਹਾਡੇ ਨਾਲ ਰੂਬਰੂ ਕਰਵਾਵਾਂਗੇ ਜਸਵੀਰ ਸਿੰਘ, ਜੋ ਕਿ ਬਚਪਨ ਦੇ ਵਿੱਚ ਗਾਉਣ ਦਾ ਸ਼ੌਂਕ ਰੱਖਦੇ ਸੀ, ਤਾਂ ਉਹਨਾਂ ਨੂੰ ਗਰੀਬੀ ਦੇ ਕਾਰਨ ਆ ਜਿਹੜਾ ਉਹਨਾਂ ਦਾ ਸ਼ੌਂਕ ਆ ਜਿਹੜਾ ਉਹ ਦੱਬਿਆ ਗਿਆ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਸ਼ੌਂਕ ਨੂੰ ਕੀ ਬੂਰ ਕਿਉਂ ਨਹੀਂ ਪਿਆ, ਤਾਂ ਕੀ ਕਾਰਨ ਰਹੇ ਆ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਜੀ ਤੁਹਾਡਾ। ਤੁਹਾਨੂੰ ਸ਼ੌਂਕ ਸੀ ਬਚਪਨ ਦੇ ਵਿੱਚ ਗਾਉਣ ਦਾ, ਕੀ ਕਾਰਨ ਰਹੇ ਕਿ ਤੁਸੀਂ ਗਾ ਨਹੀਂ ਪਾਏ, ਜਾਂ ਕਦੋਂ ਇਹ ਤੁਹਾਡੇ ਮਨ ਦੇ ਵਿੱਚ ਖਿਆਲ ਆਉਂਦਾ ਕਿ ਆਪਾਂ ਗਾਉਣਾ ਵੀ ਗਾਉਣਾ ਵਧੀਆ ਹੁੰਦਾ, ਵੀ ਆਪਾਂ ਗਾਇਕ ਬਣ ਜਾਈਏ?
ਦੇਖੋ ਜੀ, ਮੈਨੂੰ ਇਹ ਬਚਪਨ ਦੇ ਵਿੱਚ ਸ਼ੌਂਕ ਸੀਗਾ ਗਾਉਣ ਦਾ।
ਜੀ।
ਮੈਂ ਛੋਟਾ ਹੁੰਦਾ ਹੀ ਸਕੂਲ ਦੇ ਵਿੱਚ ਵੀ ਗਾਉਂਦਾ ਰਿਹਾ। ਜਿਸ ਦਿਨ ਮੀਟਿੰਗ ਹੁੰਦੀ ਸ਼ਨੀਵਾਰ ਨੂੰ, ਸ਼ੁੱਕਰਵਾਰ ਨੂੰ, ਉਸ ਟਾਈਮ ਮੈਨੂੰ ਮਾਸਟਰ ਮਤਲਬ ਕਿ ਪਹਿਲਾਂ ਟਾਈਮ ਦਿੰਦੇ। ਉਸ ਟਾਈਮ ਦੇ ਵਿੱਚ ਇੱਕ ਮੈਂ ਗੀਤ ਗਾਉਂਦਾ ਹੁੰਦਾ ਸੀਗਾ ਕੁਲਦੀਪ ਮਾਣਕ ਜੀ ਦਾ, ਸਾਹਿਬਾ ਮਿੰਨਤਾਂ ਕਰਦੀ ਆ। ਉਹ ਗੀਤ ਮੇਰੀ ਬੜੀ ਸੁਰੀਲੀ ਆਵਾਜ਼ ਸੀ। ਉਹ ਸਾਰਿਆਂ ਦੇ ਮਨ ਨੂੰ ਇੰਨਾ ਭਾਉਂਦਾ ਸੀ, ਸਭ ਤੋਂ ਪਹਿਲਾਂ ਮੈਨੂੰ ਉਠਾਉਣਾ, ਉਹ ਬੱਚੇ ਨੂੰ ਉਠਾਓ ਪਹਿਲਾਂ, ਉਸ ਬੱਚੇ ਤੋਂ ਪੁੱਛ ਸੁਣਾਂਗੇ।
ਨਹੀਂ, ਉਦੋਂ ਸਮਾਂ ਇਹ ਵੀ ਸੀ ਵੀ ਜਿਹੜੇ ਟੀਚਰ ਸੀ ਉਹ ਗਾਣੇ ਸੁਣਦੇ ਸੀ।
ਸੁਣਦੇ ਸੀ, ਹਾਂ ਜੀ, ਹਾਂ ਜੀ, ਹਾਂ, ਬਹੁਤ ਸੁਣਦੇ ਸੀ, ਹਾਂ। ਕਿਉਂਕਿ ਉਦੋਂ ਟਾਵੇਂ ਟਾਵੇਂ ਕਲਾਕਾਰ ਹੁੰਦੇ ਸੀਗੇ। ਹਾਂ, ਤੇ ਉਸ ਤੋਂ ਬਾਅਦ ਫਿਰ ਮੈਂ ਹੌਲੀ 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 ਮੈਂ ਮਤਲਬ ਕਿ ਗੀਤ ਲਿਖਣੇ ਸ਼ੁਰੂ ਕਰ ਦਿੱਤੇ। ਮੈਂ ਮਤਲਬ ਕਿ ਉਦੋਂ ਆਪਣੇ ਜਿਹੜੇ ਕਲਾਕਾਰ ਸੀ ਨਾ, ਉਹਨਾਂ ਦੀਆਂ ਕਿਤਾਬਾਂ ਛਪਦੀਆਂ ਹੁੰਦੀਆਂ ਸੀ। ਕਿਤਾਬਾਂ ਦਾ ਮੈਨੂੰ ਬਹੁਤ ਸ਼ੌਂਕ ਸੀ ਪੜ੍ਹਨ ਦਾ। ਫਿਰ ਮੈਂ ਕਿਤਾਬ ਕਿਤੋਂ ਵੀ ਮਿਲਣੀ ਬਾਜ਼ਾਰ ਦੇ ਵਿੱਚੋਂ, ਉਹ ਮੈਂ ਭਾਲ ਕੇ ਲਿਆਉਣੀ, ਕੁਲਦੀਪ ਮਾਣਕ ਦੀ ਜਾਂ ਹੋਰ ਜਿਵੇਂ ਮੁਹੰਮਦ ਸਦੀਕ ਜੀ ਹੋ ਗਏ, ਪੁਰਾਣੇ ਕਲਾਕਾਰ, ਉਹਨਾਂ ਦਾ ਫਿਰ ਮੈਨੂੰ ਸ਼ੌਂਕ ਪੈ ਗਿਆ, ਉਹਨਾਂ ਦੇ ਫਿਰ ਮੈਂ ਗੀਤ ਗਾਉਣੇ। ਗਾਉਣ ਦੇ ਨਾਲ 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 ਫਿਰ ਮੇਰੀ ਉਸ ਤੋਂ ਬਾਅਦ ਗਾਂਹ ਨੌਲੇਜ ਵੱਧਦੀ ਗਈ। ਨੌਲੇਜ ਫਿਰ ਮੈਂ ਜਿਹੜੇ ਉਹਨਾਂ ਦੇ ਗੀਤ ਰਿਕਾਰਡਿੰਗ ਨਹੀਂ ਹੋਏ ਹੁੰਦੇ ਸੀਗੇ, ਉਹਨਾਂ ਨੂੰ ਆਪ ਤਰਜ਼ਾਂ ਬਣਾ ਕੇ ਫਿਰ ਮੈਂ ਗਾਉਣਾ ਸ਼ੁਰੂ ਕਰ ਹਾਂਜੀ, ਹਾਂਜੀ, ਹਾਂ।
ਗਾਉਣੀਆਂ ਸ਼ੁਰੂ ਕਰ।
ਉਸ ਤੋਂ ਬਾਅਦ ਫਿਰ ਮੈਂ ਆਪ ਲਿਖਣ ਲੱਗ ਗਿਆ। ਲਿਖਦਾ ਲਿਖਦਾ ਫਿਰ ਮੈਂ ਬਹੁਤ ਕੁਝ ਲਿਖਿਆ। ਫਿਰ ਉਸ ਤੋਂ ਬਾਅਦ ਮੈਂ ਬਹੁਤ ਕਿੱਸੇ ਪੜ੍ਹੇ, ਜਿਵੇਂ ਵਾਰਿਸ ਸ਼ਾਹ ਦੀ ਹੀਰ ਪੜ੍ਹੀ, ਹੋਰ ਮਤਲਬ ਕਿ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਮੈਨੂੰ ਬਹੁਤ ਕੁਝ ਮਿਲਿਆ। ਜਦੋਂ ਫਿਰ ਮੈਂ ਲਿਖਦਾ ਰਿਹਾ, ਲਿਖਦਾ ਰਿਹਾ, ਫਿਰ ਇੱਕ ਵਾਰ ਮੈਂ ਸਾਡੇ ਇੱਥੇ ਨੇੜੇ ਜੈਤੋ ਮੰਡੀ ਹੈ, ਇੱਥੇ ਜਗਮੀਤ ਸਿੰਘ ਬਰਾੜ ਜੀ ਆਏ ਹੋਏ ਸਨ। ਉਹਨਾਂ ਦੇ ਅੱਗੇ ਕੁਲਦੀਪ ਮਾਣਕ ਜੀ ਹੁੰਦੇ ਸੀਗੇ ਟਾਈਮ ਲੈਣ ਵਾਸਤੇ। ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਕੁਲਦੀਪ ਮਾਣਕ ਜੀ ਆ ਰਹੇ ਆ, ਉਮਰ ਮੇਰੀ ਛੋਟੀ ਸੀਗੀ, ਮੈਂ ਅੱਠ ਗੀਤ ਲੈ ਕੇ ਲੋਕ ਤੱਤ ਬਹੁਤ ਸੁੰਦਰ ਸੁੰਦਰ, ਜਦੋਂ ਮੈਂ ਉੱਥੇ ਚਲਾ ਗਿਆ, ਉੱਥੇ ਮੈਨੂੰ ਉਹਨਾਂ ਨੇ ਅੱਗੇ ਨਾ ਜਾਣ ਦਿੱਤਾ ਵੀ ਫੋਰਸ ਬਹੁਤ ਜ਼ਿਆਦਾ ਸੀ, ਪੁਲਿਸ ਸੀਗੀ। ਮੈਨੂੰ ਕਹਿਣ ਲੱਗੇ ਵੀ ਤੂੰ ਕਾਕਾ ਅੱਗੇ ਨਹੀਂ ਜਾ ਸਕਦਾ ਗਾ। ਫਿਰ ਇੱਕ ਪੁਲਿਸ ਵਾਲੇ ਨੇ ਮੈਨੂੰ ਕਹਿੰਦੇ, "ਚੱਲ ਕੋਈ ਨਹੀਂ, ਬੱਚਾ, ਇਹਨੂੰ ਅੱਗੇ ਜਾਣ ਦਿਓ।" ਜਦੋਂ ਉਹਨਾਂ ਦਾ ਪ੍ਰੋਗਰਾਮ ਖਤਮ ਹੋ ਗਿਆ, ਜਦੋਂ ਉਹਨਾਂ ਕੋਲੇ ਮੈਂ ਮਿਲਿਆ, ਉਹਨਾਂ ਨੇ ਮੇਰੀ ਸਾਰੀ ਲਿਖਤ ਵੇਖੀ। ਉਹ ਮੈਨੂੰ ਕਹਿਣ ਲੱਗੇ, "ਯਾਰ, ਉਮਰ ਛੋਟੀ ਆ, ਇੰਨੇ ਸੁੰਦਰ ਗੀਤ ਲਿਖੇ ਆ, ਬਹੁਤ ਸੋਹਣੇ ਗੀਤ ਲਿਖੇ ਹੋਏ ਆ।" ਲੋਕ ਤੱਤ ਸੀਗੇ ਗੀਤ ਮੇਰੇ ਸਾਰੇ।
ਅੱਜ ਵੀ ਯਾਦ ਹੈ ਤੁਹਾਨੂੰ?
ਹਾਂ, ਅੱਜ ਵੀ ਯਾਦ ਆ।
ਇੱਕ ਲੋਕ ਤੱਤ ਦਾ ਇੱਕ ਟੱਪਾ ਸੁਣਾ ਦਿਓ।
ਹਾਂ। ਇੱਕ ਦੋ ਲੋਕ ਤੱਤ ਸੀਗਾ ਮੇਰਾ, ਗੁਰੂਆਂ ਬਿਨਾਂ ਗਿਆਨ ਨਾ, ਨਾ ਅੱਖੀਆਂ ਬਿਨਾਂ ਦੀਦਾਰ। ਦਿਲ ਮਿਲਦੇ ਨਾ ਹੀ ਦਿਲ ਬਿਨਾਂ, ਦਿਲ ਬਾਝੋਂ ਨਾ ਦਿਲਦਾਰ। ਜਿਨ੍ਹਾਂ ਨਾਲ ਮੁਹੱਬਤਾਂ ਪਾਵਦਾ ਹੈ ਨਹੀਂ ਟਾਈਮ ਤੇ ਮਦਦਗਾਰ। ਲੈ ਕੇ ਮਤਲਬ ਨੂੰ ਭੁੱਲ ਜਾਣਗੇ, ਤੂੰ ਨਾ ਕਰੀਂ ਇਤਬਾਰ। ਉਹ ਗੱਲ ਪੈਸਾ ਸੁਣ ਲੈ ਸੱਜਣਾ, ਪੈਸਾ ਪੈਸਾ ਰਹੇ ਪੁਕਾਰ। ਪੈਸਾ ਕੋਲ ਤਾਂ ਬਾਪੂ ਆਖਦੇ ਧੀਆਂ ਪੁੱਤਰ ਤੇ ਪਰਿਵਾਰ। ਪੈਸੇ ਨਾਲ ਹਜ਼ਾਰੀ ਯਾਰੀਆਂ, ਪੈਸੇ ਬਿਨ ਹੈ ਬਿਰਲਾ ਯਾਰ। ਹੱਲ ਪੈਸੇ ਨਾਲ ਸਭ ਮੁਸ਼ਕਲਾਂ, ਪੈਸੇ ਬਿਨ ਹੈ ਕੰਮ ਖੁਆਰ। ਬਦ ਕਰਮਾਂ ਮਾਰੀ ਮਾਂ ਦੇ ਲੈ ਲੈਂਦੇ ਜਨਮ ਚੰਡਾਲ। ਇੱਥੇ ਧਰਮ ਕਰਮ ਕੋਈ ਸ਼ਰਮ ਨਹੀਂ, ਇਸ਼ਕੇ ਦਾ ਗਰਮ ਬਾਜ਼ਾਰ। ਸੁਖੀ ਵਸਣਾ ਨੀਤਾਂ ਚੰਗੀਆਂ, ਜੱਗ ਦੀ ਜੋ ਐਸ਼ ਬਹਾਰ। ਠੱਗ ਚੁਗਲੀ ਗੱਲਾਂ ਝੂਠੀਆਂ, ਚੋਰੀ ਯਾਰੀ ਤੇ ਬਦਕਾਰ। ਪੱਥਰ ਦਿਲ ਬੇਦਰਦ ਬੇਤਰਸ ਨੂੰ ਹੈ ਨਹੀਂ ਦੁੱਖ ਸੁੱਖ ਨਾਲ ਪਿਆਰ। ਸੂਰਜ ਹੈ ਦੁਨੀਆ ਦੀ ਰੋਸ਼ਨੀ, ਇੱਕ ਉੱਲੂ ਨੂੰ ਕੀ ਸਾਰ। ਗਿੱਲ ਦਬੜੀ ਖਾਨੇ ਬਾਲੜਾ, ਗੱਲ ਲਿਖ ਗਿਆ ਸੋਚ ਵਿਚਾਰ। ਪਹਿਲਾ ਇਹ ਲੋਕ ਤੱਤ ਸੀ, ਹਾਂ।
ਇਹ ਲੋਕ ਤੱਤ ਸੀ। ਬੜੀ ਉਦੋਂ ਚੱਲਦੇ ਸੀ, ਉਦੋਂ ਲੋਕ ਸੁਣਦੇ ਸੀ।
ਸੁਣਦੇ ਸੀ, ਹਾਂ। ਹੁਣ ਇਹ ਹੁਣ ਵਾਲੇ ਕਲਾਕਾਰਾਂ ਨੂੰ ਪਤਾ ਹੀ ਨਹੀਂ ਵੀ ਲੋਕ ਤੱਤ ਕੀ ਹੁੰਦਾ। ਹਾਂ, ਹੋਰ ਲੋਕ ਤੱਤ ਮੇਰੇ ਅੱਠੇ ਜਦੋਂ ਲੋਕ ਤੱਤ ਉਹਨਾਂ ਨੇ ਮੇਰੇ ਸਿਲੈਕਟ ਕੀਤੇ, ਉਹ ਮੈਨੂੰ ਕਹਿਣ ਲੱਗੇ ਵੀ ਤੁਸੀਂ ਨਾ ਲੁਧਿਆਣੇ ਆ ਜਾਓ। ਲੁਧਿਆਣੇ।
ਕੁਲਦੀਪ ਮਾਣਕ ਕਹਿਣ ਲੱਗੇ?
ਹਾਂਜੀ, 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 ਹਾਂਜੀ। ਕਹਿੰਦੇ ਤੁਸੀਂ ਲੁਧਿਆਣੇ ਆ ਜਾਓ, ਉੱਥੇ ਮੇਰੇ ਕੋਲੇ ਰਾਤ ਰਹੋ, ਤੁਹਾਡੇ ਅਸੀਂ ਗੀਤ ਕਰਵਾ ਦਿਆਂਗੇ। ਊਂ ਤਾਂ ਅਸੀਂ ਕਰਾਉਣੇ ਦੋ ਚਾਰ ਗੀਤ, ਵੀ ਤੁਹਾਡੇ ਗੀਤ ਸੋਹਣੇ ਕਰਕੇ ਅਸੀਂ ਅੱਠੇ ਦੇ ਅੱਠੇ ਹੀ ਕਰਵਾ ਦਿਆਂਗੇ। ਹਾਂ, ਫਿਰ ਉਹਨਾਂ ਨੇ ਮੈਨੂੰ ਉੱਥੇ ਗਵਾ ਕੇ ਵੀ ਦੇਖਿਆ। ਕਹਿੰਦੇ ਯਾਰ ਬੱਚੇ ਦੀ ਆਵਾਜ਼ ਵੀ ਬਹੁਤ ਸੁੰਦਰ ਆ। ਕਹਿੰਦੇ ਤੇਰੇ ਇੱਕ ਦੋ ਗੀਤ ਅਸੀਂ ਵਿੱਚ ਵੀ ਗਵਾ ਦਿਆਂਗੇ। ਪਰ ਜੋ ਮੇਰੇ ਮਾਪੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਸਾਡੇ ਬੱਚੇ ਦੇ ਵਿੱਚ ਹਾਂ, ਕਲਾ ਹੈਗੀ ਹੈ।
ਟੈਲੈਂਟ ਹੈ, ਕਲਾ।
ਉਹ ਅਨਪੜ੍ਹ ਸੀਗੇ। ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਮੈਂ ਲੁਧਿਆਣੇ ਜਾਣਾ। ਉਹਨਾਂ ਨੇ ਮੈਨੂੰ ਲੁਧਿਆਣੇ ਜਾਣ ਤੋਂ ਮਨ੍ਹਾ ਕਰਤਾ। ਉਸ ਤੋਂ ਬਾਅਦ ਫਿਰ ਅਸੀਂ ਉੱਥੇ ਹੀ ਰਹਿ ਗਏ।
ਫਿਰ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਕਿਤੇ ਨਾ ਕਿਤੇ ਚਲੋ ਹੋਰ ਮਿਲ ਲਈਏ, ਦੁਬਾਰਾ ਮਿਲਣ ਦੀ ਕੋਸ਼ਿਸ਼ ਕੀਤੀ?
ਉਸ ਤੋਂ ਬਾਅਦ ਫਿਰ ਕੋਸ਼ਿਸ਼ ਤਾਂ ਵੀ ਮੈਂ ਸਾਡੇ ਪਰਿਵਾਰ ਦੇ ਵਿੱਚ ਸਭ ਤੋਂ ਵੱਡਾ ਸੀ। ਵੱਡਾ ਸੀ ਤੇ ਫਿਰ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ। ਫਿਰ ਮੈਨੂੰ ਕਾਰੋਬਾਰ ਕਰਨਾ ਪੈਂਦਾ ਸੀ ਪਿਤਾ ਜੀ ਦੇ ਨਾਲ।
ਦਿਹਾੜੀ ਮਜ਼ਦੂਰੀ?
ਹਾਂਜੀ।
ਮਜ਼ਦੂਰੀ ਕਰਦੇ?
ਹਾਂਜੀ, ਹਾਂਜੀ, ਹਾਂ, ਦਿਹਾੜੀ ਹਾਂ।
ਉਹਨਾਂ ਨਾਲ ਮਜ਼ਦੂਰੀ ਕਰਦੇ ਸੀ। ਫਿਰ ਉੱਥੇ ਵੀ ਗਾਉਣ ਨੂੰ ਜੀ ਕਰਦਾ ਹੋਣਾ, ਕਿਤੇ ਲੱਗ ਜਾਂਦੇ ਹੋਣੇ ਆ ਗਾਉਣ?
ਹਾਂਜੀ, ਹਾਂਜੀ, ਜਦੋਂ ਅਸੀਂ ਬਾਹਰ ਮਤਲਬ ਕਿ ਖੇਤਾਂ ਦੇ ਵਿੱਚ ਕੰਮ ਕਰਦੇ, ਉਦੋਂ ਨਰਮੇ ਜ਼ਿਆਦਾ ਹੁੰਦੇ ਸੀਗੇ ਜੀ। ਤੇ ਖੇਤਾਂ ਦੇ ਵਿੱਚ ਜਦੋਂ ਅੱਠ-ਅੱਠ, ਨੌ-ਨੌ ਬੰਦੇ ਕੰਮ ਕਰਦੇ, ਨਰਮਾ ਪੁੱਟਦੇ, ਮੈਨੂੰ ਮਤਲਬ ਕਿ ਸਾਰੀ ਦਿਹਾੜੀ ਮੈਂ ਗੀਤ ਗਾਈ ਜਾਂਦਾ। ਮੈਨੂੰ ਕਹਿ ਦੇਣਾ ਵੀ ਲੈ ਤੂੰ ਉਰੇ ਦੋ ਲੈ ਲਾ, ਤੂੰ ਸਾਰੀ ਦਿਹਾੜੀ ਗੀਤ ਹੀ ਗਾਉਣੇ।
ਗੀਤ ਹੀ ਗਾਉਣੇ।
ਗੀਤ, ਸਾਰੀ ਦਿਹਾੜੀ ਗੀਤ, ਤੜਕੇ ਸੁਬਾਹ ਤੋਂ ਲਾ ਕੇ ਸ਼ਾਮ ਤੱਕ।
ਗੀਤ ਤਕਰੀਬਨ ਮੇਰੇ ਕੁਲਦੀਪ ਮਾਣਕ ਜੀ ਦੇ, ਚਮਕੀਲਾ ਜੀ ਦੇ, ਮੁਹੰਮਦ ਸਦੀਕ ਜੀ ਦੇ, ਟੋਟਲ ਸਾਰੇ ਗੀਤ ਮੇਰੇ ਯਾਦ ਹੁੰਦੇ ਸੀ।
ਠੀਕ ਹੈ।
ਹਾਂ, ਜਿਹਦਾ ਗੀਤ ਇੱਕ ਕੇਰਾਂ ਤੜਕੇ ਤੋਰ ਲੈਣਾ, ਪਰ ਸ਼ਾਮ ਤੱਕ ਮੈਂ ਉਸੇ ਦੇ ਗਾਈ ਜਾਂਦਾ ਸੀ।
ਉਸੇ ਦੇ ਗਾਣੇ ਸੁਣਾਉਂਦੇ ਸਾਰਿਆਂ ਨੂੰ।
ਸਾਰਿਆਂ ਨੂੰ।
ਉਹ ਤੁਹਾਡਾ ਕੰਮ ਵੀ ਕਰੀ ਜਾਂਦੇ ਵੀ ਚੱਲ ਕਰੀ ਜਾਂਦੇ ਅਸੀਂ।
ਹਾਂਜੀ, ਹਾਂਜੀ।
ਗਾਣੇ ਸੁਣਾ।
ਹਾਂਜੀ, ਹਾਂ। ਹਾਂਜੀ, ਹਾਂਜੀ।
ਫਿਰ ਹੁਣ ਕਿੰਨੀ ਉਮਰ ਹੋ ਗਈ ਤੁਹਾਡੀ?
ਹੁਣ ਮੇਰੀ ਉਮਰ 53 ਸਾਲ ਦੀ ਹੋ ਗਈ। ਹਾਂ।
ਹੁਣ ਵੀ ਗਾਉਣ ਦਾ ਸ਼ੌਂਕ ਹੈ ਮਨ ਦੇ ਅੰਦਰ?
ਹਾਂਜੀ, ਹਾਂਜੀ, ਹਾਂ। ਹਾਰਮੋਨੀਅਮ ਸਪੈਸ਼ਲ ਮੇਰਾ ਘਰੇ ਲਿਆ ਕੇ ਰੱਖਿਆ ਵਾ, ਜਦੋਂ ਕਿਤੇ ਫਿਰ ਜੀ ਕਰਦਾ, ਉਦੋਂ ਫਿਰ ਮੈਂ ਆਵਦਾ ਮਨੋਰੰਜਨ ਉਹਦੇ ਤੇ ਕਰ ਲੈਂਦਾ।
ਉਹਦੇ ਤੇ ਕਰ ਲੈਂਦੇ।
ਹਾਂਜੀ, ਹਾਂਜੀ।
ਫਿਰ ਗਾਉਂਦੇ ਹੋ, ਆਵਾਜ਼ ਕੱਢਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਬੱਚੇ ਨਹੀਂ ਕਹਿੰਦੇ ਕਿ ਆਹ ਕੀ ਕੰਮ ਕਰਦੇ?
ਨਹੀਂ ਜੀ, ਬੱਚੇ ਨਹੀਂ ਕਹਿੰਦੇ।
ਤਾਂ ਅੱਛਾ, ਤੁਸੀਂ ਗੱਲ ਵਿਚਾਲੇ ਰਹਿ ਗਈ ਆਪਣੀ, ਤਾਂ ਉਸ ਤੋਂ ਬਾਅਦ ਜਦੋਂ ਕੁਲਦੀਪ ਮਾਣਕ ਤੁਹਾਨੂੰ ਕਹਿ ਗਏ ਤਾਂ ਜਾਇਆ ਨਹੀਂ ਗਿਆ, ਉਸ ਤੋਂ ਬਾਅਦ ਤੁਹਾਡੇ ਜਿਹੜੇ ਗਾਣੇ ਸੀ ਉਹ ਕਿਸੇ ਕਲਾਕਾਰ ਨੂੰ ਦੇਣ ਦੀ ਕੋਸ਼ਿਸ਼ ਕੀਤੀ ਬਾਅਦ ਚੋਂ ਤੁਸੀਂ?
ਨਹੀਂ, ਉਦੋਂ ਬਾਅਦ ਫਿਰ ਇੱਕ ਕਲਾਕਾਰ ਹੋਰ ਆਇਆ ਸੀਗਾ ਜੀ, ਉਹਦਾ ਨਾਮ ਸੀਗਾ ਨਛੱਤਰ ਛੱਤਾ। ਉਹਦਾ ਮੈਂ ਫੈਨ ਸੀਗਾ, ਬਿਲਕੁਲ ਸੇਮ ਟੂ ਸੇਮ ਹੈ, ਉਹਦੇ ਵਾਂਗੂ ਹੀ ਗਾਉਂਦਾ ਸੀਗਾ। ਪਰ ਉਹਨਾਂ ਨਾਲ ਮੇਰੀ ਮੁਲਾਕਾਤ ਹੋਈ, ਉਹਨਾਂ ਨੇ ਮੇਰੇ ਗੀਤ ਸਿਲੈਕਟ ਕਰ ਲਏ। ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੇਰੇ ਗੀਤ ਅਸੀਂ ਕਰਵਾਵਾਂਗੇ। ਪਰ ਉਸ ਤੋਂ ਬਾਅਦ ਉਹਨਾਂ ਦੀ ਵਿਚਾਰੇ ਦੀ ਡੈਥ ਹੋ ਗਈ। ਤੇ ਉਹ ਫਿਰ ਗੀਤ ਮੇਰਾ, ਉਦੋਂ ਬਾਅਦ ਮੈਂ ਕਿਸੇ ਕਲਾਕਾਰ ਨੂੰ ਨਹੀਂ ਗੀਤ ਨਹੀਂ। ਉਸ ਤੋਂ ਬਾਅਦ ਫਿਰ ਮੈਂ ਜੀ ਇੱਕ ਡਰਾਮਾ ਪਾਰਟੀ ਤਿਆਰ ਕੀਤੀ।
ਠੀਕ ਹੈ।
ਮਤਲਬ ਕਿ ਉਦੋਂ ਨਾ ਆਪਣੇ ਕੁੜੀਆਂ ਨੂੰ ਆਪਾਂ ਕਹਿੰਦੇ ਸੀ ਵੀ ਦਾਜ ਦੇ ਪਿੱਛੇ ਸਾੜ ਦਿੱਤਾ ਜਾਂਦਾ ਸੀਗਾ, ਜਾਂ ਉਦੋਂ ਨਸ਼ਾ ਬਹੁਤ ਜ਼ਿਆਦਾ ਚੱਲਦਾ ਸੀ। ਉਦੋਂ ਫਿਰ ਮੈਂ ਨਸ਼ਿਆਂ ਦੇ ਖਿਲਾਫ ਤੇ ਇਹ ਦਾਜ ਦੇ ਬਾਰੇ ਵੀ ਦਾਜ ਵੀ ਗਰੀਬਾਂ ਦੀਆਂ ਲੜਕੀਆਂ ਤੋਂ ਨਾ ਲਿਆ ਜਾਵੇ। ਉਦੋਂ ਫਿਰ ਮੈਂ ਡਰਾਮਾ ਪਾਰਟੀ ਤਿਆਰ ਕੀਤੀ। ਉਹ ਫਿਰ ਡਰਾਮਾ ਮੇਰਾ ਬਹੁਤ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਰਹੇ ਹਾਂ। ਉਦੋਂ ਫਿਰ ਮੈਂ ਗੀਤ ਬਹੁਤ ਜ਼ਿਆਦਾ ਲਿਖੇ।
ਅੱਛਾ, ਉਹ ਡਰਾਮਿਆਂ ਤੇ?
ਡਰਾਮਿਆਂ ਤੇ, ਹਾਂਜੀ।
ਵੀ ਦਾਜ 'ਚ ਕਿਵੇਂ ਸਾੜਦੇ ਆ, ਉਹ ਲੋਕ ਤੱਤ।
ਹਾਂ, ਲੋਕ ਤੱਤ, ਉਹ ਸਾਰੀ ਸਟੋਰੀ ਬਣਾ ਕੇ ਵੀ ਕਿਵੇਂ ਲੜਕੀ ਨੂੰ ਵਿਆਹਿਆ ਜਾਂਦਾ, ਕਿਵੇਂ ਤੋਂ ਦਾਜ ਮੰਗਿਆ ਜਾਂਦਾ, ਕਿਵੇਂ ਸਾੜਿਆ ਜਾਂਦਾ, ਲੜਕੀ ਦੇ ਮਾਪੇ ਮਤਲਬ ਕਿ ਗਰੀਬ ਹੁੰਦੇ ਆ। ਉਦੋਂ ਫਿਰ ਮੇਰੇ ਗੀਤ ਵਿੱਚ ਇੱਕ ਇਹੋ ਜਿਹੇ ਸੀਗੇ, ਮੁਹੰਮਦ ਸਦੀਕ ਦੇ ਤਰਜ਼ ਤੇ ਮੈਂ ਗੀਤ ਬਣਾਏ। ਉਹ ਮੈਨੂੰ ਅੱਜ ਵੀ ਕਈ ਲੋਕ ਜਦੋਂ ਬੁਲਾਉਂਦੇ ਆ ਨਾ, ਵੀ ਮਤਲਬ ਕਿ ਉਹ ਗੀਤਾਂ ਦੇ ਨਾਂ ਤੇ ਬੁਲਾਉਂਦੇ। ਹਾਂ, ਇੱਕ ਮੇਰਾ ਗੀਤ ਸੀਗਾ, ਕਿਸਾਨ ਦੇ ਨਾਂ ਤੇ ਲਿਖਿਆ ਸੀਗਾ, ਦਿੱਤਾ ਲੌਂਗ ਨਾ ਕਢਾ ਕੇ, ਨਾ ਤੂੰ ਪੈਰਾਂ ਨੂੰ ਬਣਾ ਕੇ, ਸੁਣ ਵੇ ਕਬੀਲਦਾਰਾ ਭਾਰਿਆ, ਜਦੋਂ ਦੀ ਵਿਆਹੀ ਤੇਰੇ ਨਾਲ ਹਾਣੀ ਆਂ, ਤੇਰੀ ਘਰ ਦੀ ਗਰੀਬੀ ਮੈਨੂੰ ਮਾਰਿਆ। ਉਹ ਬੰਦੇ ਦੇ ਬੋਲ ਸੀਗੇ, ਬੋਲੇ ਨਾ ਬੁਲਾਈ ਰਹੇ ਕਰਦੀ ਲੜਾਈ, ਕਿੱਥੋਂ ਤੈਨੂੰ ਝਾਂਜਰਾਂ ਬਣਾ ਦਿਆਂ, ਸਾਲ ਹੋ ਗਿਆ ਨੀ ਮੇਰੇ ਇੱਕੋ ਹੀ ਕਮੀਜ਼, ਦੱਸ ਮੈਂ ਕਿਹੜਾ ਕੁੜਤਾ ਸਵਾ ਲਿਆਂ। ਉਹਦਾ ਪਿਛਲਾ ਫਿਕਰਾ ਸੀਗਾ, ਰੱਬ ਰੱਖੇ ਸੁੱਖ ਬਿੱਲੋ ਗਾਹਾਂ ਨੂੰ ਬੀਜੂੰਗਾ ਅੱਧਾ ਸੂਰਜਮੁਖੀ, ਨੱਕ ਕੋਕਾ ਕਾਂਟੇ ਕੰਨੀਂ ਕੋਕਰੂ ਕਰਾ ਦੂੰ, ਗੱਲ ਸੁਣ ਤੇ ਸਹੀ। ਦਬੜੀ ਖਾਣੇ ਦਾ ਮੁੰਡਾ ਗਿੱਲ ਤੈਨੂੰ ਆਖੇ, ਜਸਵੀਰ ਸੱਚੀਆਂ ਸੁਣਾ ਗਿਆ। ਸਾਲ ਹੋ ਗਿਆ ਨੀ ਮੇਰੇ ਇੱਕੋ ਹੀ ਕਮੀਜ਼, ਦੱਸ ਮੈਂ ਕਿਹੜਾ ਕੁੜਤਾ ਬਣਾ ਲਿਆ। ਹੁਣ ਜਦੋਂ ਮੈਨੂੰ ਕਈ ਬੁਲਾਉਂਦੇ ਆ, ਉਹ ਕਿਵੇਂ ਜਸਵੀਰ ਸੱਚੀਆਂ ਸੁਣਾ ਗਿਆ, ਇਹ ਗੀਤ ਤੇ ਪੁਕਾਰਦੇ ਆ ਮੈਨੂੰ।
ਠੀਕ।
ਹਾਂਜੀ।
ਇਸ ਜਗ੍ਹਾ ਨਾਲ ਤੁਸੀਂ ਫਿਰ, ਜਿੱਦਾਂ ਦਾਜ ਦੇ ਵਿੱਚ ਕੁੜੀ ਨੂੰ ਸਾੜਿਆ ਜਾਂਦਾ ਸੀ ਦਾਜ ਪਿੱਛੇ, ਉਹਦੇ ਤੇ ਵੀ ਤੁਸੀਂ ਕਹਿੰਦੇ ਹੋ ਗਾਣੇ ਲਿਖੇ ਸੀ?
ਹਾਂਜੀ, ਬੜੇ।
ਉਹਦਾ ਕੋਈ ਇੱਕ ਅੱਧਾ ਬੋਲ?
ਹਾਂ, ਇੱਕ ਮੈਂ ਗੀਤ ਲਿਖਿਆ ਸੀਗਾ ਭਰੂਣ ਹੱਤਿਆ ਤੇ।
ਉਦੋਂ ਮਤਲਬ ਕਿ ਭਰੂਣ ਹੱਤਿਆ ਤੇ ਗੀਤ ਲਿਖਿਆ ਸੀ। ਉਹ ਮੈਂ ਗੀਤ ਆਪਣੇ ਇੱਥੇ ਬਠਿੰਡੇ ਰਿਕਾਰਡ ਕਰਾ ਕੇ, ਵਿੱਕਾ ਮਲਹਾਰ ਵੱਜਦਾ ਸੀ, ਉਹਨਾਂ ਦਾ ਸੀਗਾ ਸਟੂਡੀਓ ਬਹੁਤ ਮਸ਼ਹੂਰ। ਉਹ ਮੈਂ ਗੀਤ ਰਿਕਾਰਡ ਕਰਾ ਕੇ ਫਿਰ ਮੈਂ ਉਹ ਨਾ ਆਪਣੇ ਪ੍ਰੋਗਰਾਮ ਚੱਲਦਾ ਹੁੰਦਾ ਸੀਗਾ ਮਾਣ ਪੰਜਾਬ ਦਾ, ਉਹਦੇ ਤੇ ਫਿਰ ਮੈਂ ਗੀਤ ਇੱਥੇ ਕਰਵਾ ਕੇ ਆਇਆ। ਉਹ ਮੈਂ ਗੀਤ ਮੇਰਾ ਟੀਵੀ ਤੇ ਬਹੁਤ ਚੱਲਿਆ ਗੀਤ ਉਦੋਂ। ਉਹ ਮਤਲਬ ਕਿ ਮੇਰੇ ਗੀਤ ਨੂੰ ਲੋਕਾਂ ਨੇ ਇੰਨਾ ਪਸੰਦ ਕੀਤਾ, ਬਹੁਤ ਪਸੰਦ ਕੀਤਾ। ਉਹ ਮੇਰੇ ਗੀਤ ਦੇ ਬੋਲ ਸੀਗੇ, ਧੀ ਰੋਂਦੀ ਆ ਤੇ ਦੁੱਖੜਾ ਸੁਣਾਉਂਦੀ ਆ, ਹੰਝੂਆਂ ਦਾ ਹਾਰ ਬਾਵਲਾ, ਹੱਥ ਜੋੜ ਕੇ ਮੈਂ ਪਾਉਂਦੀ ਆ ਦੁਹਾਈ, ਨਾ ਕੁੱਖ ਵਿੱਚ ਮਾਰੀ ਬਾਵਲਾ। ਇਹ ਗੀਤ ਮਤਲਬ ਕਿ ਅਸੀਂ ਜਿੱਦੇ ਗੀਤ ਕਰਵਾ ਕੇ ਆਏ, ਉਹ ਸਾਨੂੰ ਕਹਿੰਦੇ ਵੀ ਅਗਲੇ ਹਫ਼ਤੇ ਤੇਰਾ ਗੀਤ ਆਊਗਾ। ਅਸੀਂ ਰਿਸ਼ਤੇਦਾਰੀ 'ਚ ਗਏ ਹੋਏ ਸੀ। ਮੈਂ ਆਖਿਆ ਵੀ ਅੱਜ ਗੀਤ ਆਉਣਾ। ਅਸੀਂ ਉੱਥੋਂ, ਮੈਂ ਤੇ ਮੇਰੀ ਵਾਈਫ ਸੀਗੇ, ਮੈਂ ਕਿਹਾ ਵੀ ਆਪਣਾ ਗੀਤ ਆਉਣਾ, ਆਪਾਂ ਗੀਤ ਚੱਲ ਕੇ ਦੇਖਣਾ। ਅਸੀਂ ਮੋਟਰਸਾਈਕਲ ਬੜਾ ਦਵਲਿਆ, ਪਰ ਆਉਂਦੇ ਨੂੰ ਸਾਡਾ ਗੀਤ ਉਹ ਨਿਕਲ ਚੁੱਕਿਆ ਸੀ। ਉਦੋਂ 5:30 ਵਜੇ ਚੱਲਦਾ ਸੀ ਪ੍ਰੋਗਰਾਮ। ਜਦੋਂ ਅਸੀਂ ਆਏ, ਮੇਰੇ ਬੱਚੇ ਮੈਨੂੰ ਕਹਿਣ ਲੱਗੇ, "ਡੈਡੀ, ਤੇਰਾ ਗੀਤ ਆਇਆ ਸੀ, ਗੀਤ ਮੈਨੂੰ ਤੇਰਾ ਬੜਾ ਸੋਹਣਾ ਸੀ, ਬੜਾ ਸੋਹਣਾ ਸੀ।" ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਜਦੋਂ ਬੱਚੇ ਕਹਿੰਦੇ ਵੀ ਗੀਤ ਸੋਹਣਾ ਸੀ, ਫਿਰ ਸੋਹਣਾ ਹੀ ਹੋਊਗਾ ਗੀਤ।
ਸੋਹਣਾ ਹੀ।
ਹਾਂ।
ਮਾਣ, ਉਹ ਖੁਸ਼ੀ ਵੀ ਹੁੰਦੀ ਹੈ ਅੰਦਰ, ਕਿਸੇ ਗੱਲ ਦੀ ਵੀ ਆਪਾਂ ਇਹ ਕੰਮ ਕੀਤਾ ਤੇ ਉਹਨੂੰ ਲੋਕ ਵੀ ਪਿਆਰ ਕਰਨ, ਹੈ ਨਾ?
ਖੁਸ਼ੀ ਹੁੰਦੀ ਹੈ, ਉਹ ਫਿਰ ਅਗਲੇ ਦਿਨ ਫੇਰ ਤਾਂ ਸੁਬਾਹ ਪ੍ਰੋਗਰਾਮ ਚੱਲਦਾ ਹੁੰਦਾ ਸੀ। ਉਹ ਫਿਰ ਅਗਲੇ ਦਿਨ ਜਦੋਂ ਮੈਂ ਗੀਤ ਦੇਖਿਆ, ਫਿਰ ਮੈਨੂੰ ਬੜੇ ਲੋਕਾਂ ਦੇ ਫੋਨ ਆਏ ਵੀ ਯਾਰ ਗਿੱਲ ਜਸਵੀਰ, ਤੇਰਾ ਗੀਤ ਯਾਰ ਭਰੂਣ ਹੱਤਿਆ ਤੇ ਬਹੁਤ ਸੁੰਦਰ ਸੀ। ਜ਼ਿਆਦਾਤਰ ਮਤਲਬ ਕਿ ਬੁੜੀਆਂ ਨੇ ਗੀਤ ਪਸੰਦ ਕੀਤਾ।
ਨਹੀਂ, ਫਿਰ ਪਿੰਡ ਦੇ ਲੋਕਾਂ ਨੇ ਸਹਿਯੋਗ ਨਹੀਂ ਦਿੱਤਾ?
ਨਹੀਂ।
ਜਿਵੇਂ ਤੁਸੀਂ ਡਰਾਮਾ ਕਰਦੇ ਸੀ, ਭਰੂਣ ਹੱਤਿਆ ਤੇ ਗਾਣੇ ਲਿਖਦੇ ਸੀ, ਫਿਰ ਡਰਾਮੇ ਦੇ ਵਿੱਚ ਵੀ ਲੋਕਾਂ ਦੇ ਲਈ ਗੱਲ ਕਰਦੇ ਸੀ।
ਹਾਂਜੀ, ਹਾਂਜੀ।
ਫਿਰ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਸੀ, ਕਿ ਦਿੱਤਾ ਨਹੀਂ ਕਿਸੇ ਨੇ ਕਿ ਵੀ ਭਾਈ ਜਸਵੀਰ ਸਿੰਘ, ਅਸੀਂ ਤੇਰੇ ਗਾਣਾ ਰਿਕਾਰਡ ਕਰਾ ਦਿੰਦੇ ਹਾਂ?
ਨਹੀਂ, ਕਿਸੇ ਨੇ, ਉਦੋਂ ਪਰ ਸਮਾਂ ਹੀ ਇਹੋ ਜਿਹਾ ਸੀਗਾ, ਉਦੋਂ ਕੋਈ ਸੋਚਦਾ ਨਹੀਂ ਸੀ ਇਸ ਗੱਲ ਬਾਰੇ।
ਨਹੀਂ, ਨਾਲੇ ਕਹਿੰਦੇ ਉਦੋਂ ਪਿਆਰ ਹੁੰਦਾ ਸੀ ਲੋਕਾਂ ਦੇ।
ਹਾਂ, ਪਿਆਰ ਤਾਂ ਬਹੁਤ ਹੁੰਦਾ ਸੀ, ਪਰ ਉਦੋਂ ਥੋੜ੍ਹਾ ਜਿਹਾ ਪੈਸਾ ਲੋਕਾਂ ਕੋਲ ਘੱਟ ਸੀਗਾ। ਉਦੋਂ ਫਿਰ, ਹੁਣ ਤਾਂ ਪੈਸਾ ਬਹੁਤ ਜ਼ਿਆਦਾ ਆ। ਉਦੋਂ ਫਿਰ ਬਾਕੀ ਬਾਤ ਦੇਖੋ ਜੀ, ਕਿਸੇ ਦੀ ਖਾਤਰ ਕੌਣ ਕੋਈ ਕਰਦਾ? ਗੱਲ ਤਾਂ ਇਹ ਆ।
ਨਹੀਂ, ਹੁਣ ਤਾਂ ਕਲਾਕਾਰ ਇੱਕ ਦੂਜੇ ਦੀ ਬਾਂਹ ਫੜ ਲੈਂਦੇ ਆ, ਚੜ੍ਹਾ ਦਿੰਦੇ ਆ। ਤਾਂ ਜਿਵੇਂ ਹੁਣ ਕਿਸੇ ਕਲਾਕਾਰ ਨੂੰ ਕਹਿ ਦਿੱਤਾ ਕਿ ਵੀ ਆਹ ਬੰਦਾ ਗਰੀਬ ਹੈ, ਤੇ ਹੁਣ ਕਾਫੀ ਕਲਾਕਾਰ ਨੇ ਜਿਹੜੇ ਉੱਪਰ ਚੜ੍ਹੇ ਨੇ, ਨਾਮ ਕਮਾਇਆ, ਕਾਫੀ ਨਾਮਵਰ ਬਣੇ ਨੇ।
ਬਾਕੀ ਬਾਤ ਉਦੋਂ ਬਾਅਦ ਫਿਰ ਜਦੋਂ ਮੇਰੀ ਸ਼ਾਦੀ ਹੋ ਗਈ, ਬੱਚੇ ਹੋ ਗਏ, ਘਰਦਿਆਂ ਨੇ ਅੱਡ ਕਰਤਾ। ਫਿਰ ਜਦੋਂ ਬੰਦਾ ਕਬੀਲਦਾਰੀ ਦੇ ਵਿੱਚ ਫਸ ਜੇ ਫਿਰ, ਹਾਂ, ਫਿਰ ਮੈਂ ਉਹ ਆਪਦੀ ਲਾਈਨ ਤਾਂ ਇਹ ਜਾਰੀ ਰੱਖੀ, ਹੁਣ ਵੀ ਲਾਈਨ ਮੇਰੀ ਜਾਰੀ ਆ। ਫਿਰ ਮੈਂ ਸੋਚਿਆ ਵੀ ਆਪਾਂ ਬੱਚਿਆਂ ਨੂੰ ਪੂਰਾ ਪੜ੍ਹਾਓ। ਬੱਚੇ ਮੈਂ ਤਿੰਨੇ, ਦੋ ਮੇਰੇ ਲੜਕੇ ਆ, ਇੱਕ ਲੜਕੀ ਆ। ਬੱਚਿਆਂ ਨੂੰ, ਲੜਕੀ ਨੂੰ ਮੈਂ ਉਹਦੇ ਨੂੰ ਐਮ.ਕਾਮ ਕਰਵਾਈ, ਉਹਦਾ ਕੋਰਸ ਕਰਵਾਇਆ ਬੈਂਕ ਦਾ। ਉਹਨੇ ਬੈਂਕ ਦੀ ਜੌਬ ਵੀ ਕੀਤੀ, ਹੁਣ ਤੇ ਵਿਆਹੀ ਗਈ। ਫਿਰ ਇੱਕ ਮੇਰੇ ਬੱਚੇ ਨੂੰ ਬੀਏ ਕਰਵਾਈ। ਬੀਏ ਕਰਵਾ ਕੇ ਉਹ ਟਰਾਈਡੈਂਟ ਫੈਕਟਰੀ 'ਚ ਉੱਥੇ ਕਾਫੀ ਸਮਾਂ ਕੀਤਾ, ਹੁਣ ਇੱਥੇ ਬਠਿੰਡੇ ਆ, ਆਪਣੇ ਖੇਤੀਬਾੜੀ ਮਹਿਕਮੇ 'ਚ। ਜਿਹੜਾ ਮੇਰਾ ਛੋਟਾ ਬੱਚਾ ਸੀਗਾ, ਉਹਦੀ ਆਵਾਜ਼ ਬਹੁਤ ਜ਼ਿਆਦਾ ਸੁਰੀਲੀ ਸੀ। ਫਿਰ ਉਹਦਾ ਮੈਂ ਕੋਰਸ ਕਰਵਾਇਆ, ਪਹਿਲਾਂ ਉਹਨੂੰ ਹਾਰਮੋਨੀਅਮ ਸਿਖਾਇਆ, ਫਿਰ ਉਹਨੇ ਆਪਦੀ ਆਪ ਅੰਮ੍ਰਿਤ ਛਕ ਲਿਆ। ਅੱਜ ਹੁਣ ਜੇ ਤੁਸੀਂ ਉਹਦਾ ਕੀਰਤਨ ਸੁਣੋ, ਅੱਜ ਉਹ ਬੰਬੇ ਆ।
ਕੀਰਤਨ ਕਰਦੇ।
ਕੀਰਤਨ ਕਰਦੇ ਆ, ਕਿਆ ਬਾਤ ਆ। ਕਿਉਂਕਿ ਉਹ ਫਿਰ ਗਾਇਕੀ ਫਿਰ ਜੀ ਖੂਨ ਦੇ ਵਿੱਚ ਹੁੰਦੀ ਹੈ, ਫਿਰ ਖੂਨ ਦੇ ਵਿੱਚ
ਆਪਣੀ ਜਿਹੜੀ ਕਲਾ ਸੀ ਉਹਨੂੰ ਦਿਖਾਇਆ, ਯਾਨੀ ਕਿ ਰੰਗ ਦਿਖਾਇਆ।
ਰੰਗ ਦਿਖਾਇਆ।
ਖੂਨ ਦੇ ਵਿੱਚ ਰੱਖੀ ਹੈ।
ਰੱਖੀ, ਹਾਂ। ਚਲੋ ਫਿਰ ਮੈਂ ਸੋਚਿਆ ਵੀ ਚਲੋ ਆਪਣੇ ਤਾਂ ਸ਼ੌਕ ਨਹੀਂ ਪੂਰੇ ਹੋਏ ਤੇ ਅੱਜ ਵੀ ਆਪਣਾ ਬੱਚਾ।
ਚਲੋ ਆਵਾਜ਼ ਤਾਂ ਜਾ ਰਹੀ ਹੈ।
ਆਵਾਜ਼ ਜਾ ਰਹੀ ਹੈ, ਹਾਂਜੀ, ਹਾਂਜੀ, ਹਾਂ।
ਜਿਹੜੀ ਆਵਾਜ਼ ਦੱਬੀ ਗਈ ਸੀ ਗਰੀਬੀ ਦੇ ਕਾਰਨ, ਉਹਨੂੰ ਬਾਹਰ ਜ਼ਰੂਰ ਕੱਢਿਆ।
ਹਾਂਜੀ, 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 ਹਾਂਜੀ।
ਤਾਂ ਆਪਣੇ ਮਨ ਦੇ ਵਿੱਚ ਵੀ ਚੱਲਦਾ ਹੋਣਾ, ਜਦੋਂ ਕਹਿੰਦੇ ਤੁਸੀਂ ਕਿਹਾ ਕਿ ਵਿਆਹ ਹੋ ਗਿਆ, ਸ਼ਾਦੀ ਹੋ ਗਿਆ, ਉਦੋਂ ਫਿਰ ਇਹ ਅਰਮਾਨ ਆ ਥੋੜ੍ਹੇ ਘਟਣੇ ਸ਼ੁਰੂ ਹੋ ਗਏ?
ਅਰਮਾਨ ਤਾਂ ਮੈਂ ਚਾਲੂ ਰੱਖੇ, ਪਰ ਉਹ ਜਿਹੜੀ ਮੇਰੀ ਵਾਈਫ ਸੀ, ਉਹ ਅਨਪੜ੍ਹ ਸੀ। ਉਹ ਇਸ ਲਾਈਨ ਤੋਂ ਮੈਨੂੰ ਮਤਲਬ ਕਿ ਘਰੇ ਫਿਰ ਕਲੇਸ਼ ਪੈਂਦਾ ਰਹਿਣਾ ਵੀ ਤੁਸੀਂ ਰਿਆਜ਼ ਕਰਦੇ ਆ, ਤੁਸੀਂ ਐਂ ਕਰਦੇ ਆ। ਫਿਰ ਬਸ ਸਿਆਣਾ ਬੰਦਾ ਫਿਰ ਸੋਚਦਾ ਵੀ ਆਪਾਂ ਯਾਰ ਕਲੇਸ਼ ਨਾ ਹੁੰਦਾ, ਫਿਰ ਆਪਾਂ ਆਪਦਾ ਘਟਾ ਦਿੱਤਾ।
ਥੋੜ੍ਹਾ ਘਟਾ ਦਿੱਤਾ। ਟਾਈਮ ਪਾਸ ਜਿਹਨਾਂ ਡੰਗ ਟਪਾਉਂਦਾ ਜਿਵੇਂ, ਕਿ ਮੈਨੂੰ ਸ਼ੌਂਕ ਆ ਜਿਹੜਾ ਉਹ ਪੂਰਾ ਕਰ ਲੈਂਦੇ ਸੀ ਵੀ ਲੋਕਾਂ 'ਚ ਚਾਹੇ ਨਾ ਜਾਵੇ, ਪਰ ਮੇਰੀ ਆਵਾਜ਼ ਆ ਜਿਹੜੀ ਉਹ ਨਾ ਦੱਬੀ ਰਹੇ।
ਹਾਂਜੀ, ਹਾਂਜੀ। ਜਾਵੇ, ਹਾਂਜੀ, ਦੱਬੀ ਰਹੇ, ਹਾਂ। ਵੇਖੋ ਜੀ, ਇਹ ਤਾਂ ਜਿਵੇਂ ਕਹਿੰਦੇ ਨੇ ਵੀ ਜਿਹੜੇ ਘਿਓ ਵਾਲੇ ਭਾਂਡੇ ਹੁੰਦੇ ਆ, ਉਹਨਾਂ ਵਿੱਚੋਂ ਧੰਦਿਆਈ ਨਹੀਂ ਜਾਂਦੀ। ਹਾਂਜੀ। ਤੇ ਹੁਣ ਵੀ ਬੇਸ਼ੱਕ ਮੇਰੀ 54-55 ਸਾਲ ਦੀ ਉਮਰ ਆ, ਤੇ ਹਲੇ ਵੀ ਜਦੋਂ ਮੈਂ ਕਿਤੇ ਸ਼ੌਂਕ ਹੋਵੇ, ਮੈਂ ਆਪਦਾ ਗਾ ਲੈਂਦਾ ਘਰੇ।
ਤੇ ਹੁਣ ਨਹੀਂ ਜਿਵੇਂ ਸੱਥ 'ਚ ਕਿਤੇ ਜਾਂਦੇ ਹੋ ਜਾਂ ਕਿਤੇ ਹੋਰ ਜਾਂਦੇ ਹੋ ਤੇ ਕੋਈ ਕਹਿੰਦਾ ਨਹੀਂ ਕਿ ਅੱਜ ਫਿਰ ਜਸਵੀਰ ਸਿਆਂ ਸੁਣਾ ਦੇ ਹੁਣ ਸੱਚੀਆਂ ਗੱਲਾਂ, ਜਿਵੇਂ ਤੁਸੀਂ ਕਹਿੰਦੇ ਹੋ ਸੱਚੀਆਂ ਗੱਲਾਂ?
ਹਾਂ, ਬਹੁਤ ਕਹਿ ਦਿੰਦੇ ਆ, ਬਹੁਤ ਕਹਿ ਦਿੰਦੇ ਆ।
ਸੁਣਾ ਦਿੰਦੇ ਹੋ?
ਹਾਂਜੀ, ਹਾਂ, ਹਾਂ।
ਤੁਸੀਂ ਇੱਕ ਕਹਿ ਰਹੇ ਸੀ ਕਿ ਸ਼ਰੀਫ ਦਿਲਦਾਰ ਨੇ ਵੀ ਤੁਹਾਡਾ ਗਾਣਾ ਗਾਇਆ।
ਹਾਂਜੀ, ਹਾਂਜੀ, ਹਾਂਜੀ। ਉਹ ਫਿਰ ਜਦੋਂ ਨਾ ਅਸੀਂ ਮਤਲਬ ਕਿ ਡਰਾਮਾ ਪਾਰਟੀ ਮੈਂ ਤਿਆਰ ਕੀਤੀ, ਉਹਦੇ ਵਿੱਚ ਇੱਕ ਮੈਂ ਗੀਤ ਲਿਖਿਆ ਸੀ, ਉਦੋਂ ਆਪਣੇ ਗੈਸ ਸਿਲੰਡਰ ਆਏ ਸੀਗੇ। ਹੈਂ, ਉਹ ਫਿਰ ਮੈਂ ਗੀਤ ਲਿਖਿਆ ਸੀਗਾ, ਚੁੱਲ੍ਹੇ ਵਿੱਚ ਧੂਖੜ ਧੂੰਆਂ ਵੇ, ਕੀ ਮੈਂ ਜਣਦਿਆਂ ਨੂੰ ਰੋਵਾਂ ਵੇ, ਇੰਜ ਮੇਰਾ ਦਿਲ ਨਹੀਂ ਸਹਿੰਦਾ, ਮੈਨੂੰ ਗੈਸ ਸਿਲੰਡਰ ਲੈ ਦੇ ਵੇ, ਲੱਕੜਾਂ ਦਾ ਕਜੀਆ ਰਹਿੰਦਾ। ਉਹ ਫਿਰ ਗੀਤ ਨਾ ਜਦੋਂ ਮੇਰਾ ਡਰਾਮੇ ਵਿੱਚ ਕਈ ਜਗ੍ਹਾ ਚੱਲਿਆ, ਉਦੋਂ ਫਿਰ ਉਹ ਬੰਦਾ ਪੂਰਾ ਚੱਲਦਾ ਸੀ। ਉਹ ਫਿਰ ਇੱਥੇ ਦਬੜੀ ਖਾਨੇ ਆਇਆ, ਅਸੀਂ ਅੱਠ ਨੌ ਮੁੰਡੇ ਸੀਗੇ। ਉਹਨਾਂ ਨੇ ਫਿਰ ਕੋਈ ਕਹੇ ਮੇਰਾ ਗੀਤ ਲਿਖਿਆ, ਕੋਈ ਆਖੇ ਮੇਰਾ ਲਿਖਿਆ। ਉਹ ਸਾਰੇ ਬੰਦਿਆਂ ਕੋਲੇ ਅਖੀਰ ਨੂੰ ਗਏ, ਪਰ ਉਹਨਾਂ ਕੋਲ ਅਖੀਰ ਨੂੰ ਪਤਾ ਲੱਗਿਆ ਵੀ ਬੰਦਾ ਲਿਖਣ ਵਾਲਾ ਤਾਂ ਹੋਰ ਹੀ ਆ। ਉਹ ਫਿਰ ਸਪੈਸ਼ਲ ਮੇਰੇ ਕੋਲ ਚੱਲ ਕੇ ਆਏ, ਕਹਿੰਦੇ, "ਬਾਈ ਜੀ, ਇਹ ਯਾਰ ਗੱਲ ਤੁਹਾਡੀ ਨਵੀਂ ਲਿਖੀ ਹੋਈ ਆ, ਇਹ ਤੁਸੀਂ ਸਾਨੂੰ ਗੱਲ ਜ਼ਰੂਰ ਦਿਓ।" ਉਹ ਫਿਰ ਮੈਂ ਕਿਹਾ, ਚਲੋ ਕੋਈ ਨਹੀਂ, ਜੇ ਤੁਹਾਨੂੰ ਸੋਹਣੀ ਲੱਗਦੀ ਆ ਤਾਂ ਤੁਹਾਨੂੰ ਲਿਖ ਦਿੰਦੇ ਆ। ਉਦੋਂ ਫਿਰ ਉਹਨਾਂ ਨੇ ਇਹ ਗੀਤ ਗਾਇਆ। ਹਾਂ, ਮੈਨੂੰ ਗੈਸ ਸਿਲੰਡਰ ਲੈ ਦੇ ਵੇ ਲੱਕੜਾਂ ਦਾ। ਮਤਲਬ ਕਿ ਮੇਰਾ ਹੋਰ ਢੰਗ ਨਾਲ ਗਾਇਆ ਸੀ, ਉਹਨੇ ਕੋਈ ਥੋੜ੍ਹਾ ਜਿਹਾ ਹੋਰ ਢੰਗ ਨਾਲ ਗਾਤਾ, ਉਹਨੇ ਫਿਕਰੇ ਛੋਟੇ ਕਰਕੇ ਗਾਤਾ। ਕਿਉਂ ਫਿਰ ਉਹਨਾਂ ਨੇ ਤਾਂ ਅਖਾੜਿਆਂ ਤੇ ਗਾਉਣਾ ਹੁੰਦਾ, ਫਿਰ ਉਹਨਾਂ ਦਾ ਵੀ ਜ਼ੋਰ ਨਾ ਲੱਗੇ। ਹੈਂ, ਤੇ ਜਿਹੜਾ ਸਾਡਾ ਪ੍ਰੋਗਰਾਮ ਹੁੰਦਾ ਸੀ, ਅਸੀਂ ਤਾਂ ਦੋ ਚਾਰ ਗੀਤ ਬੋਲਣੇ ਹੁੰਦੇ ਸੀਗੇ। ਹਾਂ, ਕੋਈ ਹੋਰ ਦੂਜੂ ਪੱਕ ਵਾਲਾ ਦੋ ਗੀਤ ਬੋਲ ਤੇ ਹੋਰ ਜੋੜੀ ਆ ਗਈ, ਦੋ ਚਾਰ ਗੀਤ ਬੋਲ ਤੇ ਹੋਰ ਜੋੜੀ ਆ ਗਈ। ਹਾਂ, ਫਿਰ ਇੱਕ ਮੈਂ ਗੀਤ ਮੇਰਾ ਹੋਰ ਸੀਗਾ, ਬਹੁਤ ਜ਼ਿਆਦਾ ਮਸ਼ਹੂਰ ਹੋਇਆ।
ਉਹ ਸੀ ਮੇਰਾ ਗੀਤ ਲਿਖਿਆ ਮੰਗੇ। ਤਕਰੀਬਨ ਜਿਹੜੇ ਇਹ ਮੇਰੇ ਗੀਤ ਲਿਖੇ ਹੋਏ ਸੀ ਨਾ ਡਰਾਮੇ ਦੇ ਵਿੱਚ, ਸਾਰੇ ਗੀਤ ਮੇਰੇ ਬਹੁਤ ਜ਼ਿਆਦਾ ਸੋਹਣੇ ਸੀਗੇ। ਕਿਉਂਕਿ ਤਾਂ ਮੈਂ ਆਪ ਕਲਾਕਾਰ ਸੀ, ਇੱਕ ਮੈਂ ਆਪ ਹੀ ਲਿਖਦਾ।
ਇੱਕ ਇਹ ਵੀ ਹੁੰਦਾ ਸੀ ਵੀ ਉੱਥੇ ਕੁੜੀਆਂ ਬੈਠਦੀਆਂ ਨੇ, ਸਾਰੇ ਬੈਠਦੇ ਨੇ, ਪਰਿਵਾਰਕ ਹੈ ਨਾ, ਉਦੋਂ ਸਮਾਂ ਹੀ ਤਾਂ ਫਿਰ ਉਹ ਜਿਹੜਾ ਤੁਸੀਂ ਕਹਿ ਰਹੇ ਹੋ ਮਕਬੂਲ ਹੋਇਆ ਸੀ, ਉਹਦੇ ਦੋ ਬੋਲ ਹੋ ਜਾਣ।
ਹਾਂਜੀ, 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 ਹਾਂਜੀ। ਹਾਂਜੀ, ਉਹ ਗੀਤ ਸੀਗਾ ਜੀ, ਕਰਕੇ ਪ੍ਰੈਸ ਨੀ ਗੁਲਾਬੀ ਸੂਟ ਪਾ ਕੇ, ਕਿਸੇ ਵੇਲੇ ਭੋਰਾ ਮੰਨਦੀ ਨਾ ਸੰਗ ਨੀ, ਛੇਤੀ ਖਰਚ ਹਾਨਣੇ, ਦੂਜੇ ਦਿਨ ਪੈਸੇ ਲੰਮੇ ਮੰਗ ਨੀ। ਇਹ ਮਜ਼ਦੂਰ ਦਾ ਗੀਤ ਸੀਗਾ। ਉਹ ਕਹਿੰਦੀ, ਪੈ ਗਿਆ ਭਰਮ ਕਾਹਤੋਂ ਹੋ ਗਿਆ ਗਰਮ, ਸੌਦਾ ਮੁੱਕ ਜਾਵੇ ਪੈਸੇ ਲਵਾਂ ਮੰਗ ਵੇ, ਮੇਰੇ ਵੱਸ ਨਾ ਹਾਣੀਆਂ, ਕੀਤਾ ਮਹਿੰਗਾਈ ਬੜਾ ਤੰਗ ਵੇ। ਕਹਿੰਦਾ, ਪਰਸੋਂ ਹੀ ਗਿਆ ਤੈਨੂੰ 300 ਫੜਾ ਕੇ ਨੀ, ਤਿੰਨ ਕੁ ਦਿਨਾਂ ਦੇ ਵਿੱਚ ਦੱਸ ਕਿੱਥੇ ਲਾ ਤੇ ਨੀ। ਸਮਝ ਨਾ ਆਉਂਦੀ ਤੈਨੂੰ ਆਊ ਕਦੋਂ ਮੱਤ, ਮੈਨੂੰ ਕਰ ਦਿੱਤਾ ਨੰਗ ਤੇ ਮਲੰਗ ਨੀ। ਛੇਤੀ ਖਰਚ ਹਾਨਣੇ, ਦੂਜੇ ਦਿਨ ਪੈਸੇ ਲਵੇਂ ਮੰਗ ਨੀ। ਉਹ ਫਿਰ ਅੱਗੋਂ ਬੁੜ੍ਹੀ ਕਹਿੰਦੀ ਆ, ਉਹ ਕਹਿੰਦੀ, ਪੁੱਛ ਲੈ ਹਿਸਾਬ ਮੈਥੋਂ ਭੋਰਾ ਭੋਰਾ ਚੰਨ ਵੇ, ਘਰ ਦਾ ਸਮਾਨ ਲਿਆਈ ਆਂ ਸੂਤ ਤਾਣੀ ਤੰਦ ਵੇ, ਲਿਆਈ ਆਂ ਮੈਂ ਦਰੀਆਂ ਬਣਾਉਣ ਲਈ ਇੱਕ ਸ਼ੇਰ ਮਾਰਕਾ ਜ਼ਰੂਰ ਪੱਕਾ ਰੰਗ ਵੇ। ਮੇਰੇ ਵੱਸ ਨਾ ਹਾਣੀਆਂ, ਕੀਤਾ ਮਹਿੰਗਾਈ ਬੜਾ ਤੰਗ ਵੇ। ਫਿਰ ਉਹ ਕਹਿੰਦੇ, ਲੱਗੀ ਨਾ ਦਿਹਾੜੀ ਬੈਠ 12 ਮੈਂ ਵਜਾ ਲਏ ਨੀ, ਲੱਭਿਆ ਨਾ ਕੰਮ ਮੰਡੀ ਬੜੇ ਕੰਮ ਭਾਲੇ ਨੀ, ਕਾਮਿਆਂ ਨੂੰ ਮਿਲਦਾ ਨਾ ਪੂਰਾ ਇੱਥੇ ਹੱਕ, ਸਾਰੇ ਮਜ਼ਦੂਰ ਘੱਟਾ ਰਹੇ ਆ ਛੰਡ ਨੀ। ਛੇਤੀ ਖਰਚ ਹਾਨਣੇ, ਦੂਜੇ ਦਿਨ ਪੈਸੇ ਲਵੇਂ ਮੰਗ ਨੀ। ਫਿਰ ਉਹ ਕਹਿੰਦੀ, ਸਰਦਾ ਨਾ ਜਮਾਂ ਗਿੱਲਾ ਉੱਥੇ ਪੈਸਾ ਲਾਉਣੀ ਆਂ, ਇਹੀ ਗੱਲ ਸਾਰੀਆਂ ਭੈਣਾਂ ਨੂੰ ਸਮਝਾਉਣੀ ਆਂ। ਤੈਥੋਂ ਮੈਂ ਸਿਆਣੀ ਸੁਣ ਮਾਹੀ ਜਸਵੀਰ, ਜਿਹੜੇ ਤੂੰ ਤਾਂ ਮੈਨੂੰ ਦੱਸਦਾ ਏਂ ਢੰਗ ਵੇ, ਮੇਰੇ ਵੱਸ ਨਾ ਹਾਣੀਆਂ, ਕੀਤਾ ਮਹਿੰਗਾਈ ਬੜਾ ਤੰਗ ਵੇ। ਇਹ ਗੀਤ ਬਹੁਤ ਜ਼ਿਆਦਾ ਚੱਲਿਆ ਸੀਗਾ। ਤਕਰੀਬਨ ਗੀਤ ਇੱਕ ਫਿਰ ਮੈਂ ਕੋਰ ਅਮਲੀ ਦਾ ਗੀਤ ਲਿਖਿਆ ਸੀਗਾ। ਉਹ ਸੀ ਤਰਜ਼ ਕੁਲਦੀਪ ਮਾਣਕ ਦੀ। ਉਹ ਗੀਤ ਵੀ ਐਸਾ ਗੀਤ ਚੱਲਿਆ, ਉਦੋਂ ਆਪਣੇ ਲੋਮੋਟਿਲ ਗੋਲੀ ਬਹੁਤ ਮਸ਼ਹੂਰ ਸੀਗੀ। ਲੋਮੋਟਿਲ ਮਤਲਬ ਕਿ ਹਰੇਕ ਬੰਦਾ ਅਮਲੀ ਹਰੇਕ ਖਾਂਦਾ ਸੀ। ਉਦੋਂ ਫਿਰ ਮੈਂ ਲੋਮੋਟਿਲ ਤੇ ਗੀਤ ਲਿਖਿਆ ਸੀ। ਉਹਦੇ ਇੱਕ ਮਤਲਬ ਕਿ ਉਹ ਅਮਲੀ ਹੁੰਦਾ, ਉਹ ਅਮਲੀ ਦੇ ਘਰ ਵਾਲੀ ਹੁੰਦੀ ਆ। ਉਹ ਪਹਿਲਾਂ ਉਹ ਉਹਦੇ ਘਰ ਵਾਲੀ ਬੋਲਦੀ ਆ। ਉਹ ਕਹਿੰਦੀ, ਜਾਂ ਤੂੰ ਮਰ ਜੇਂ ਜਾਂ ਮੈਂ ਮਰ ਜਾਂ, ਏਦਾਂ ਹੋਣਾ ਨਹੀਂ ਵੇ ਗੁਜ਼ਾਰਾ, ਨਸ਼ਿਆਂ ਨੇ ਘਰ ਪੱਟਤਾ, ਦਿਨ ਕੱਟਦਾ ਮੰਜੀ ਤੇ ਪੈ ਕੇ ਸਾਰਾ। ਉਹ ਕਹਿੰਦਾ, ਖਾਨਾ ਲੋਮੋਟਿਲ ਨੀ, ਕੀ ਆ ਇਹਦਾ ਮੁੱਲ ਨੀ, ਪੱਤੇ ਆਉਂਦੇ 45 ਦੇ 11, ਐਵੇਂ ਕਾਹਤੋਂ ਰਹੇ ਲੜਦੀ ਨੀ, ਮੈਂ ਅਮਲੀ ਕਿੱਡਾ ਕੁ ਦੱਸ ਭਾਰਾ। ਫਿਰ ਉਹ ਕਹਿੰਦੀ, ਘਰ ਦੀ ਕੋਈ ਚੀਜ਼ ਨਾ ਬਣਦੀ, ਦਿਲ ਮੇਰਾ ਪਛਤਾਵੇ, ਵੇ ਘਰ ਦੇ ਭਾਂਡੇ ਚੱਕ ਕੇ ਵੀ ਤੂੰ ਰੋਜ਼ ਵੇਚ ਕੇ ਆਵੇਂ। ਕਹਿੰਦੀ, ਕੱਲ੍ਹ ਲੈ ਗਿਆ ਕਮੋਦ ਪੇਟੀ ਵਿੱਚੋਂ ਕੱਢ ਸ਼ੂਟ, ਪਾਈ ਰੱਖਦਾ ਏ ਨਵਾਂ ਨੀ ਪਵਾੜਾ, ਵੇ ਨਸ਼ਿਆਂ ਨੇ ਘਰ ਪੱਟਤਾ, ਦਿਨ ਕੱਟਦਾ ਮੰਜੀ ਤੇ ਪੈ ਕੇ ਸਾਰਾ। ਕਹਿੰਦਾ, ਇੱਕੋ ਹੀ ਤੋਲਾ ਦਿਨ ਵਿੱਚ ਖਾਨਾ, ਕਿਉਂ ਜਾਨੀ ਆ ਰੋਈ, ਭੁੱਕੀ ਦੇ ਬਿਨਾਂ ਅੱਖ ਨਾ ਖੜਦੀ, ਕੰਮ ਨਾ ਸੁੱਝਦਾ ਕੋਈ। ਫੁੱਲ ਛਾਪ ਬੀੜੀਆਂ ਉਦੋਂ ਮਸ਼ਹੂਰ ਸੀਗੀਆਂ। ਫੁੱਲ ਛਾਪ ਬੀੜੀਆਂ ਰਹਿਣ ਰੂਹਾਂ ਖਿੜੀਆਂ, ਦਮ ਸੁੱਖੇ ਦੀ ਚਿਲਮ ਦਾ ਨਿਆਰਾ, ਐਵੇਂ ਕਾਹਤੋਂ ਰਹੇ ਲੜਦੀ ਨੀ, ਅਮਲੀ ਕਿੱਡਾ ਕੁ ਹਾਂ ਭਾਰਾ।
ਫੇਰ ਉਹ ਕਹਿੰਦੀ, ਦਬੜੀ ਖਾਨੇ ਵਾਲਿਆ ਤੈਨੂੰ ਝੇਡਾਂ ਕਰਦੇ ਸਾਰੇ, ਮੇਰੇ ਤਾਂ ਬਸ ਰੱਬ ਨੇ ਲਿਖ ਤੇ ਕਰਮ ਅਮਲੀਆ ਮਾੜੇ। ਸੁਣ ਜਸਵੀਰ ਵੇ, ਫੁੱਟੀ ਤਕਦੀਰ ਵੇ, ਗਿੱਲਾ ਬਣ ਕੇ ਰਹੇ ਤੂੰ ਲਾੜਾ ਵੇ, ਨਸ਼ਿਆਂ ਨੇ ਘਰ ਪੱਟਤਾ, ਦਿਨ ਕੱਟਦਾ ਮੰਜੀ ਤੇ ਪੈ ਕੇ ਸਾਰਾ। ਕਹਿੰਦਾ, 4 ਵਜੇ ਠੇਕੇ ਤੋਂ ਲੈ ਕੇ ਬੋਤਲ ਹਾੜਾ ਲਾਵਾਂ, ਰੈੱਡ ਐਂਡ ਵਾਈਟ ਦੀ ਪੀ ਕੇ ਸਿਗਰਟ ਜਰਦਾ ਬੁੱਲ੍ਹਾਂ ਵਿੱਚ ਪਾਵਾਂ। ਨੀ ਕੈਰੀ ਸੋਮਾ ਗੋਲੀਆਂ, ਉਦੋਂ ਬਹੁਤ ਜ਼ਿਆਦਾ ਮਸ਼ਹੂਰ ਸੀ ਕੈਰੀ ਸੋਮਾ, ਨਸ਼ਾ ਕਰਦੇ ਸੀ ਲੋਕ। ਕੈਰੀ ਸੋਮਾ ਗੋਲੀਆਂ ਖਾ ਕੇ ਪਾਵਾਂ ਬੋਲੀਆਂ, ਡੈਜ਼ਾਪਾਮ ਕੰਪੋਜ਼ ਦਾ ਨਜ਼ਾਰਾ, ਨੀ ਐਵੇਂ ਕਾਹਤੋਂ ਰਹੇ ਲੜਦੀ, ਨੀ ਮੈਂ ਅਮਲੀ ਕਿੱਡਾ ਕੁ ਹਾਂ ਭਾਰਾ। ਇਹ ਗੀਤ ਦੀ ਫਰਮਾਇਸ਼ ਇੰਨੀ ਆਉਂਦੀ ਬਹੁਤ ਜ਼ਿਆਦਾ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਵੀ ਮਤਲਬ ਕਿ।
ਤੁਸੀਂ ਰੈੱਡ ਐਂਡ ਵਾਈਟ ਸਿਗਰਟਾਂ ਦੀ ਗੱਲ ਕੀਤੀ, ਉਦੋਂ ਚੱਲਦੀਆਂ ਸੀ?
ਹਾਂਜੀ, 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 ਉਹ ਚੱਲਦੀਆਂ।
ਉਦੋਂ ਪੀਂਦੇ ਸੀ ਲੋਕ?
ਉਦੋਂ ਲੋਕ ਬਹੁਤ ਪੀਂਦੇ ਸੀ, ਹਾਂਜੀ।
ਨਾਲੇ ਕਹਿੰਦੇ ਨਸ਼ੇ ਉਦੋਂ ਘੱਟ ਹੁੰਦੇ ਸੀ।
ਨਹੀਂ ਜੀ, ਨਸ਼ਾ ਬਹੁਤ ਸੀ ਉਦੋਂ, ਆਹ ਅਫੀਮ, ਗੋਲੀਆਂ, ਜਾਣੀ ਆਹ ਜਿਹੜਾ ਹੁਣ ਚਿੱਟਾ ਚੱਲ ਰਿਹਾ, ਉਦੋਂ ਇਹ ਚੀਜ਼ ਨਹੀਂ ਸੀਗੀ। ਹਾਂ, ਭੁੱਕੀ ਭੱਕੀ, ਨਸ਼ੇ ਤਾਂ ਫਿਰ ਮੁੱਢ ਤੋਂ ਚੱਲਦੇ ਆਏ।
ਨਸ਼ੇ ਤਾਂ ਚੱਲਦੇ ਹੀ ਆ।
ਹਾਂਜੀ, ਹਾਂਜੀ, ਹਾਂਜੀ।
ਪੰਜਾਬੀ ਫਿਰ ਇਹ ਆਪਣਾ ਜਿਹੜਾ ਕਲਚਰ ਆ, ਅਫੀਮ ਆ, ਭੁੱਕੜ ਆ, ਇਹ ਤਾਂ ਸੀ ਨਾ।
ਹਾਂ, ਇਹ ਤਾਂ ਸੀਗਾ ਜੀ, ਹਾਂਜੀ, ਹਾਂਜੀ, ਹਾਂਜੀ। ਇਹ ਫਿਰ ਮੈਂ ਜਦੋਂ ਗੀਤ ਪਹਿਲੀ ਵਾਰ ਗਾਇਆ ਨਾ ਸਟੇਜ ਤੇ, ਇਹਦੀ ਫਿਰ ਤਿੰਨ ਵਾਰੀ ਫਰਮਾਇਸ਼ ਹੋਈ। ਕਿਉਂਕਿ ਤਾਂ ਇਹਦੀ ਤਰਜ਼ ਬਹੁਤ ਪਿਆਰੀ ਸੀਗੀ। ਉਹ ਤਰਜ਼ਾਂ ਫਿਰ ਮੈਂ ਜਿਹੜੀ ਮੈਨੂੰ ਤਰਜ਼ ਸੋਹਣੀ ਲੱਗਦੀ ਸੀ, ਫਿਰ ਮੈਂ ਉਸੇ ਤਰਜ਼ ਗੀਤ ਬਣਾ ਲੈਂਦਾ ਸੀ। ਹਾਂ, ਤੇ ਫਿਰ ਇਹ ਗੀਤ ਬੜਾ ਮੈਨੂੰ ਲੋਕਾਂ ਨੇ ਸੁਣਨਾ, ਯਾਰ ਉਹ ਗੀਤ ਸੁਣਾਓ ਯਾਰ। ਇਹ ਕਈ ਮੁੰਡਿਆਂ ਨੇ ਨੈੱਟ ਤੇ ਵੀ ਪਾਇਆ। ਹਾਂ।
ਤੇ ਹੋਰ ਕਿਸੇ ਕੋਲ ਜਾਣ ਦੀ ਤੁਸੀਂ ਕੀਤੀ ਹੋਵੇ ਵੀ ਇਸ ਕਲਾਕਾਰ ਨਾਲ ਆਪਾਂ ਗੱਲਬਾਤ ਕਰ ਲਈਏ, ਚਲੋ ਵੀ ਆਪਣਾ ਜਿਹੜਾ ਕੀ ਆ ਦਾਅ ਲੱਗ ਜਾਵੇ।
ਨਹੀਂ, ਫਿਰ ਮੈਂ ਉਦੋਂ ਬਾਅਦ ਮੇਰੀ ਫਰਮਾਇਸ਼ ਸੀਗੀ ਐਂ ਵੀ ਮੇਰਾ ਚਾਹੀਦਾ ਮੇਰੇ ਗੀਤ ਨਛੱਤਰ ਛੱਤਾ ਜੀ ਗਾਉਣ, ਚਾਹੇ ਕੁਲਦੀਪ ਮਾਣਕ ਜੀ ਗਾਉਣ। ਫਿਰ ਉਦੋਂ ਬਾਅਦ ਮੈਂ ਕਿਸੇ ਨੂੰ ਕੋਈ ਗੀਤ ਨਹੀਂ ਦਿੱਤਾ। ਪਰ ਜਿਹੜੇ ਮੇਰੇ ਗੀਤ ਸੀਗੇ, ਮੈਂ ਆਪ ਗਾ ਕੇ ਆਪਦਾ ਮਨੋਰੰਜਨ ਪੂਰਾ ਕਰ ਲੈਂਦਾ ਸੀ।
ਹੁਣ ਹਾਰਮੋਨੀਅਮ ਤੇ ਮਨੋਰੰਜਨ
ਕਰ ਲੈਂਦੇ ਜੀ। ਹੁਣ ਮਤਲਬ ਕਿ ਮੈਂ ਗੀਤ ਤਾਂ ਘੱਟ ਗਾਉਣਾ, ਹੁਣ ਮੈਂ ਵੀ ਉਮਰ ਦੇ ਹਿਸਾਬ ਨਾਲ ਕੀਰਤਨ ਕਰ ਲੈਂਦਾ।
ਕੀਰਤਨ ਕਰ?
ਹਾਂਜੀ, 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 ਹਾਂ। ਸ਼ਬਦ ਕੀਰਤਨ ਗਾ ਲਈਦੇ ਆ ਵੀ ਚਲੋ ਹੁਣ ਬਹੁਤ ਕੁਛ ਕਰ ਲਿਆ, ਹੁਣ ਮਾੜੀ ਜਿਹੀ ਮਾਲਕ ਨਾਲ ਤਾਰ ਜੋੜ ਲਈਏ।
ਹੁਣ ਫਿਰ ਕੀ ਕੰਮ ਕਰਦੇ ਹੋ?
ਹੁਣ ਅਸੀਂ ਮਜ਼ਦੂਰੀ ਕਰਦੇ ਹਾਂ ਜੀ।
ਕਰਦੇ ਹੋ ਹੁਣ?
ਹਾਂਜੀ ਹਾਂ, ਅੱਜ ਝੋਨਾ ਲਾ ਕੇ ਆਏ ਜੀ।
ਝੋਨਾ ਲਾ ਕੇ?
ਹਾਂਜੀ ਹਾਂ, ਝੋਨਾ ਲਾ ਕੇ ਆਏ ਜੀ, ਹਾਂ। ਝੋਨਾ ਲਾਉਣੇ ਆ ਫਿਰ ਜਦੋਂ ਅਸੀਂ 2-2 ਮਹੀਨੇ ਲਾਉਣੇ ਆ ਝੋਨਾ, ਅਸੀਂ ਲਗਾਤਾਰ ਐਂਡ ਤੱਕ ਲਾਈ ਜਾਂਦੇ ਹਾਂ। ਹਾਂਜੀ ਹਾਂ।
ਤੇ ਫਿਰ ਝੋਨੇ ਤੋਂ ਆ ਕੇ ਫਿਰ ਕਰਦੇ ਹੋ ਰਿਆਜ਼ ਤਾਂ ਫਿਰ ਕਰਦੇ ਹੋ?
ਨਹੀਂ, ਹੁਣ ਆ ਕੇ ਨਹੀਂ ਕਰਦੇ, ਜਦੋਂ ਵਿਹਲੇ ਹੁੰਦੇ ਉਦੋਂ ਕਰਦੇ ਆ।
ਜਦੋਂ ਵਿਹਲੇ।
ਹਾਂ, ਹੁਣ ਤਾਂ ਫਿਰ ਗਰਮੀ ਦਾ ਮੌਸਮ ਆ ਨਾ ਫਿਰ ਆ ਕੇ।
ਹੁਣ ਤਾਂ ਬੱਚੇ ਸੈੱਟ ਹੋ ਗਏ ਹੁਣ?
ਹਾਂਜੀ, ਹਾਂਜੀ, ਹੁਣ ਮਾਲਕ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਗਰੀਬੀ ਬਹੁਤ ਦੇਖੀ ਆ, ਬੱਚੇ ਸੈੱਟ ਆ, ਹੁਣ ਗੁੱਡੀਆ ਵਿਆਹਤੀ ਤੇ ਹੁਣ ਲੜਕਾ ਕਹਿੰਦਾ ਸੀ ਵੀ ਤੁਸੀਂ ਝੋਨਾ ਲਾ ਲਓ, ਤੁਹਾਨੂੰ ਵੀ 2 ਮਹੀਨੇ ਮੈਂ ਬੰਬੇ ਲੈ ਕੇ ਜਾਊਂਗਾ ਉੱਥੇ। ਅਸੀਂ ਕਿਹਾ ਚਲੋ ਚੱਲ ਵੜਾਂਗੇ ਭਾਈ।
ਉੱਥੇ ਲੈਣੇ ਆ ਨਜ਼ਾਰੇ।
ਹਾਂ, ਉੱਥੇ ਲੈਣੇ ਆ ਨਜ਼ਾਰੇ, ਹਾਂਜੀ, ਹਾਂਜੀ।
ਠੀਕ ਹੈ।
ਦੇਖੋ ਜੀ, ਇਹ ਤਾਂ ਐਂ ਹੁੰਦਾ ਵੀ ਜਿਹੜੀ ਜਗ੍ਹਾ ਤੇ ਧੁੱਪ ਆ ਨਾ, ਕਿਤੇ ਅਖੀਰ ਨੂੰ ਛਾਂ ਵੀ ਆਉਂਦੀ ਹੈ। ਹਾਂਜੀ। ਚਲੋ ਗਰੀਬੀ ਬਹੁਤ ਦੇਖੀ ਹੈ, ਚਲੋ ਮਿਹਨਤ ਕਰਕੇ ਬੱਚੇ ਪੜ੍ਹਾ ਲਏ। ਬੱਚੇ ਪੜ੍ਹਾ ਕੇ, ਬੱਚੇ ਚਲ ਆਪੋ ਆਪਣੇ ਵਧੀਆ ਕੰਮ ਧੰਦੇ ਤੇ ਲੱਗ ਗਏ। ਵੀ ਇਹ ਮਾਲਕ ਦਾ ਸ਼ੁਕਰ ਕਰਦੇ ਵੀ ਕੋਈ ਕਰਮ ਚੰਗੇ ਕੀਤੇ ਸੀ, ਵੀ ਚੱਲ ਬੱਚੇ ਲਾਇਕ ਆ। ਤੇ ਨਹੀਂ, ਅੱਜ ਕੱਲ੍ਹ ਬੱਚਿਆਂ ਦਾ ਬਹੁਤ ਬੁਰਾ ਹਾਲ ਆ। ਬੱਚਾ ਤੁਸੀਂ ਤਾਂ ਕੁੜੀਆਂ ਦਾ ਬਹੁਤ ਬੁਰਾ ਹਾਲ ਆ। ਕੁੜੀਆਂ ਮੁੰਡੇ ਇੰਨਾ ਨਸ਼ਾ ਕਰਦੇ ਆ, ਸਾਡੇ ਪੰਜਾਬ ਦਾ ਤਾਂ ਬੇੜਾ ਗਰਕ ਤੇ ਹੋਇਆ ਪਿਆ।
ਉਹੋ ਜਿਹੀਆਂ ਸਾਡੀਆਂ ਸਰਕਾਰਾਂ ਜੀ। ਸਰਕਾਰਾਂ ਦਾ ਵੀ ਸਾਡਾ ਵੇਖ ਲਓ ਵੀ ਹੋਰ ਬੱਚੇ ਜਿਹੜੇ ਤੁਰੇ ਜਾਂਦੇ ਬਾਹਰ ਤੁਰੇ ਜਾਂਦੇ, ਇਸੇ ਕਰਕੇ ਤੁਰੇ ਜਾਂਦੇ ਆ। ਸਾਡੀਆਂ ਸਰਕਾਰਾਂ ਦਾ ਬੁਰਾ ਹਾਲ ਆ। ਹੈਂ, ਤੁਸੀਂ ਇਹ ਦੇਖ ਲਓ ਵੀ ਘਰ ਦੇ ਵਿੱਚ ਕਿੰਨੇ ਕਿੰਨੇ ਮਰੀਜ਼ ਪਏ ਆ।